ਅੱਜ ਜੇ ਅਸੀਂ ਵੀ ਆਪਣੀ ਬਾਂਹ ਆਪਣੇ ਪਰਮੇਸ਼ਰ ਤੋਂ ਛੁਡਾਈ ਤੇ ਕੀ ਬਣਨਾ ਸਾਡਾ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ।
ਵਿਜੋਗ।
3-4 ਵਜੇ ਤੋਂ ਤੁਸੀਂ ਵੇਖ ਲਿਓ, ਹਸਪਤਾਲਾਂ ਦੇ ਬਾਹਰ ਲੰਮੀਆਂ ਲੰਮੀਆਂ ਕਤਾਰਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਜਿੰਨੀਆਂ ਅਸੀਂ ਅੰਮ੍ਰਿਤ ਵੇਲੇ ਗੁਰੂ ਘਰ ਆਉਣ ਲਈ ਲਾਈਨਾਂ ਘਟਾ ਦਿੱਤੀਆਂ, ਓਨੀਆਂ ਹਸਪਤਾਲਾਂ ਦੇ ਬਾਹਰ ਲੱਗਣੀਆਂ ਸ਼ੁਰੂ ਹੋ ਗਈਆਂ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਸਾਡੇ ਕੋਲ ਬਸ ਇਹ ਕੁਝ ਰਹਿ ਗਿਆ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਪਰ ਨਹੀਂ ਜਾਣਦੇ ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ।
ਮਰਨਾ। ਨਹੀਂ ਰਹਿਣਾ।